ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਅੱਜ ਆਪਾਂ ਫਿਰ ਜੋ ਹਰ ਰੋਜ਼ ਦੀ ਤਰ੍ਹਾਂ ਮਾਲਕ ਦੇ ਗੁਣ ਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਅੱਜ ਵੀ ਇੱਕ ਦੋ ਪੰਕਤੀਆਂ ਦੀ ਆਪਾਂ ਵਿਚਾਰ ਕਰੀਏ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ। ਮੇਰਾ ਮਾਲਕ ਕਿਰਪਾ ਕਰੇ, ਆਪਣੀ ਸੇਵਾ ਆਪ ਲੈ ਲੇ। ਤਾਂ ਅੱਜ ਦੀ ਜੋ ਵਿਚਾਰ ਹੈ, ਜੋ ਆਪਾਂ ਵਿਚਾਰ ਕਰਨਾ ਚਾਹੁੰਦੇ ਹਾਂ ਕਿ ਕੋਈ ਸਾਡੇ ਸਮਝ ਆ ਜੇ ਮਨੁੱਖ ਦੇ ਕਿ ਜਿਹੜਾ ਮਨੁੱਖਾ ਜੀਵਨ ਹੈ ਇਹ ਬਾਰ-ਬਾਰ ਨਹੀਂ ਮਿਲਦਾ। ਹੁਣ ਬਹੁਤ ਸਾਰੇ ਵਿਚਾਰ ਕਰਨਗੇ, ਇਹ ਤਾਂ ਸਾਰੇ ਪ੍ਰਚਾਰਕ ਦੱਸ ਰਹੇ ਨੇ। ਹਾਂ ਭਾਈ, ਇਹ ਸਾਰੇ ਦੱਸ ਰਹੇ ਹਨ, ਸਾਰੇ ਜ਼ਰੂਰੀ ਵੀ ਹੈ। ਸਾਰੇ ਜਿੰਨੇ ਵੀ ਪ੍ਰਚਾਰਕ ਨੇ ਜਾਂ ਜੋ ਵੀ ਰਾਗੀ ਆ, ਸਾਡੇ ਸਤਿਕਾਰਯੋਗ ਜਥੇ ਨੇ ਜਾਂ ਗੁਰੂ ਘਰਾਂ ਦੇ ਵਿੱਚ ਜੋ ਵਿਚਾਰ ਹੋ ਰਹੀ ਹੈ ਉਹ ਤਾਂ ਠੀਕ ਹੈ, ਉਹ ਦੱਸ ਰਹੇ ਨੇ। ਇਹ ਸਾਡੇ ਵਾਸਤੇ ਜ਼ਰੂਰੀ ਨਹੀਂ ਹੈ, ਬਹੁਤ ਜ਼ਰੂਰੀ ਹੈ ਗੁਰੂ ਪਿਆਰੇ ਹੋਏ, ਕਿਉਂਕਿ ਹਰ ਰੋਜ਼ ਸਾਨੂੰ ਕੋਈ ਪੰਕਤੀ ਨਵੀਂ ਤੋਂ ਨਵੀਂ ਵਿਚਾਰ ਸਾਡੇ ਸਾਹਮਣੇ ਆਵੇ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਦਰਜ ਹੈ। ਹਾਂ, ਇਹ ਹੈ ਕਿ ਗੁਰੂ ਪਿਆਰਿਓ ਅਸੀਂ ਪੜ੍ਹਦੇ ਜ਼ਰੂਰ ਹਾਂ, ਸਾਡੇ ਕੰਠ ਵੀ ਹੈ ਗੁਰਬਾਣੀ, ਯਾਦ ਵੀ ਹੈ, ਪਰ ਅਸਲੀਅਤ ਜਿਹੜਾ ਉਹਦਾ ਮਤਲਬ ਹੈ, ਨਿਚੋੜ ਹੈ, ਉਹ ਆਪਾਂ ਬਹੁਤ ਘੱਟ ਸਮਝਦੇ ਹਾਂ ਉਹ ਚੀਜ਼ ਨੂੰ, ਬਹੁਤ ਘੱਟ। ਕਿਉਂਕਿ ਉਹਦਾ ਕਾਰਨ ਇਹ ਹੈ ਕਿ ਸਿਰਫ ਸਾਡੇ ਜਿਹੜੇ ਅੰਦਰ ਇੱਕ ਇੱਕ ਵਿਚਾਰ ਬਣੀ ਹੋਈ ਹੈ ਕਿ ਨਹੀਂ, ਸਿਰਫ ਸਾਡਾ ਕੰਮ ਹੈ ਬਾਣੀ ਪੜ੍ਹਨਾ, ਜਾਂ ਨਿਤਨੇਮ ਕਰਨਾ। ਹਾਂ, ਇਹ ਸਾਡਾ ਕੰਮ ਤਾਂ ਹੈਗਾ, ਬਹੁਤ ਜ਼ਰੂਰੀ ਹੈ, ਪਰ ਨਾਲ ਨਾਲ ਇਹ ਵੀ ਵਿਚਾਰ ਕਰਨੀ ਜ਼ਰੂਰੀ ਹੈ ਗੁਰੂ ਪਿਆਰਿਓ ਕਿ ਸਾਡਾ ਕੰਮ ਮੁੱਖ ਇਹ ਵੀ ਹੈ, ਜੋ ਗੁਰਬਾਣੀ ਆਪਾਂ ਨੂੰ ਕਹਿ ਰਹੀ ਹੈ ਉਹ ਆਪਾਂ ਸਮਝਣਾ ਹੈ, ਉਹਦੀ ਵਿਚਾਰ ਕਰਨੀ ਹੈ। ਜਿਸ ਤਰ੍ਹਾਂ ਅੱਜ ਆਪਾਂ ਕਿ ਪੰਕਤੀ ਲੈ ਰਹੇ ਹਾਂ ਜੋ ਗਉੜੀ ਸੁਖਮਨੀ ਮਹੱਲਾ ਪੰਜਵਾਂ ਦੇ ਅੰਦਰ ਹੈ। ਕੌਣ ਕਹਿ ਰਹੇ ਨੇ? ਪੰਜਵੇਂ ਪਾਤਸ਼ਾਹ। ਉਹ ਮਨੁੱਖਤਾ ਨੂੰ ਕਹਿ ਰਹੇ ਨੇ। ਕੀ ਕਹਿ ਰਹੇ ਨੇ? ਕਿ ਹੇ ਬੰਦਿਆ, ਹੇ ਜੀਵ, ਜਿਹੜੀ ਤੇਰੀ ਜਾਤ ਹੈ ਇਹ ਮਨੁੱਖ ਦੀ ਹੈ, ਭਾਵ ਇਹ ਉੱਚੀ ਸ਼੍ਰੇਣੀ ਵਿੱਚੋਂ ਜਾਂ ਉੱਚੀ ਸ਼੍ਰੇਣੀ ਦੇ ਵਿੱਚ ਤੂੰ ਪੈਦਾ ਹੋਇਆ ਹੈ। ਹੁਣ ਉੱਚੀ ਸ਼੍ਰੇਣੀ ਕਿ ਜਿਵੇਂ ਆਪਾਂ ਦੁਨਿਆਵੀ ਤੌਰ 'ਤੇ ਕਹਿ ਦਿੰਦੇ ਹਾਂ ਕਿ ਇਹ ਉੱਚੇ ਘਰਾਣੇ ਦਾ, ਇਹ ਇਹਨਾਂ ਦੇ ਪੜਦਾਦਿਆਂ ਪੜਦਾਦਿਆਂ ਕੋਲ ਬੜੀ ਜਾਇਦਾਦ ਹੈ। ਇਹੀ ਹੁੰਦਾ ਨਾ ਸੰਸਾਰ ਦੇ ਵਿੱਚ ਕਿ ਸਾਡਾ ਜਿਹੜਾ ਉੱਚਾ ਘਰਾਣਾ ਹੈ, ਸਾਡੇ ਕੋਲ ਬਹੁਤ ਪੈਸੇ ਨੇ, ਉੱਚੀ ਕੁੱਲ ਹੈ। ਅਕਸਰ ਆਪਾਂ ਇਹ ਗੱਲਾਂ ਕਹਿ ਦਿੰਦੇ ਹਾਂ ਗੁਰੂ ਪਿਆਰਿਓ, ਪਰ ਇੱਥੇ ਗੁਰੂ ਸਾਹਿਬ ਸਾਨੂੰ ਕਹਿ ਰਹੇ ਨੇ, ਉੱਚੀ ਸ਼੍ਰੇਣੀ ਦੀ ਗੱਲ ਕਰ ਰਹੇ, ਮਨੁੱਖ, ਹੇ ਜੀਵ, ਤੂੰ ਉਸ ਸ਼੍ਰੇਣੀ ਵਿੱਚ ਜੰਮਿਆ ਹੈ, ਉਸ ਸ਼੍ਰੇਣੀ ਦੇ ਵਿੱਚ ਤੂੰ ਜਨਮ ਲੈਤਾ ਹੈ ਜੋ ਕਿ ਵਾਕਈ ਬਹੁਤ ਉੱਚੀ ਹੈ। ਹੁਣ ਇਹ ਤੁਲਨਾ ਕਿਹਨਾਂ ਦੀ ਹੋ ਰਹੀ ਹੈ, ਕਿਹਨਾਂ ਨਾਲ ਹੋ ਰਹੀ ਹੈ? ਇਹ ਚੁਰਾਸੀ ਲੱਖ ਜੂਨੀਆਂ ਦੇ ਤੁਲਨਾ ਹੋ ਰਹੀ ਹੈ, ਚੁਰਾਸੀ ਲੱਖ ਜੂਨੀਆਂ ਦੀ ਤੁਲਨਾ ਹੋ ਰਹੀ ਹੈ। ਜਿਸ ਤਰ੍ਹਾਂ ਆਪਣਾ ਸੰਸਾਰ ਦੇ ਵਿੱਚ ਆਪਾਂ ਜੀਵ ਵਿਚਰ ਰਹੇ ਹਾਂ, ਆਪਣੇ ਕੁੱਲ ਦਾ ਜਾਂ ਜਾਤ ਪਾਤ ਦਾ ਜਿਵੇਂ ਆਪਾਂ ਉਦਾਹਰਨ ਦੇ ਕੇ ਗੱਲਾਂ ਕਰਦੇ ਹਾਂ, ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਨੂੰ ਕੋਈ ਜਾਤ ਪਾਤ ਦਾ ਨਹੀਂ ਹੈ। ਸਾਡੇ ਗੁਰੂ ਪਿਆਰਿਓ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਗੁਰੂ ਸਾਹਿਬ ਜੋ ਸਾਡੇ ਦਸ ਪਾਤਸ਼ਾਹੀ ਵਿਚਰੇ, ਉਹਨਾਂ ਨੇ ਕੋਈ ਜਾਤ ਨੂੰ ਮੁੱਖ ਨਹੀਂ ਰੱਖਿਆ। ਉਹ ਤਾਂ ਸਾਨੂੰ ਇਹ ਸਮਝਾਉਂਦੇ ਨੇ ਗੁਰੂ ਪਿਆਰਿਓ ਕਿ ਜਿਹੜੀ ਉੱਚੀ ਸ਼੍ਰੇਣੀ ਆ ਤੇਰੀ, ਜਿਹੜੀ ਚੁਰਾਸੀ ਲੱਖ ਜੂਨੀਆਂ ਨੇ, ਉਹਨਾਂ ਵਿੱਚੋਂ ਤੂੰ ਉੱਤਮ ਹੈ, ਤੇਰੀ ਉੱਚੀ ਸ਼੍ਰੇਣੀ ਆ ਉਹਨਾਂ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਤੇਰੀ ਉੱਚੀ ਸ਼੍ਰੇਣੀ ਆ। ਭਾਵ ਉੱਚੀ ਸ਼੍ਰੇਣੀ ਤਾਂ ਅਸੀਂ ਜਨਮ ਲੈ ਲਿਆ, ਮੇਰੇ ਮਾਲਕ ਨੇ ਤਾਂ ਆਪਣਾ ਕੰਮ ਕਰਤਾ, ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੀ ਝੋਲੀ ਪਾਤਾ ਔਰ ਸਾਨੂੰ ਇਨਸਾਨੀ ਜਾਮਾ ਦੇਤਾ, ਉੱਚੀ ਸ਼੍ਰੇਣੀ ਦੇ ਵਿੱਚ ਸਾਨੂੰ ਬੰਦਾ ਬਣਾ ਕੇ ਭੇਜਤਾ ਚੁਰਾਸੀ ਲੱਖ ਜੂਨੀਆਂ ਦੇ ਵਿੱਚੋਂ।
ਪਰ ਇਹ ਜੀਵ ਗੁਰੂ ਪਿਆਰਿਓ ਉੱਚੀ ਸ਼੍ਰੇਣੀ ਦੇ ਵਿੱਚ ਜਨਮ ਲੈਣ ਤੋਂ ਬਾਅਦ ਵੀ ਗੁਰੂ ਸਾਹਿਬ ਦੀ ਨਜ਼ਰ ਦੇ ਵਿੱਚ ਕੋਈ ਚੰਗਾ ਨਹੀਂ, ਕੋਈ ਚੰਗਾ ਕੰਮ ਨਹੀਂ। ਇਸ ਮਨੁੱਖ ਦਾ ਕੋਈ ਚੰਗਾ ਕੰਮ ਨਹੀਂ ਹੈ ਗੁਰੂ ਪਿਆਰਿਓ। ਕਿਉਂ? ਗੁਰੂ ਸਾਹਿਬ ਕਹਿ ਰਹੇ ਨੇ, ਉਹਨਾਂ ਨੂੰ ਪਤਾ ਸਾਡੇ ਅੰਦਰ ਦੀ ਜਾਣਦਾ ਹੈ। ਹੈ ਕੋਈ ਬਿਰਲੀਆਂ ਰੂਹਾਂ। ਜਿਸ ਤਰ੍ਹਾਂ ਇੱਕ ਪੰਕਤੀ ਆਪਣੇ ਸਾਹਮਣੇ ਆ ਰਹੀ ਹੈ ਕਿ ਕਰਤੂਤ ਪਸ਼ੂ ਕੀ ਮਾਨਸ ਜਾਤ। ਕੀ ਕਹਿ ਰਹੇ ਨੇ? ਕਰਤੂਤ ਪਸ਼ੂ ਕੀ ਮਾਨਸ ਜਾਤ। ਕਹਿੰਦਾ ਬੰਦਿਆ ਤੇਰੀ ਜਾਤ ਹੈ ਜਿਹੜੀ, ਉਹ ਤਾਂ ਤੈਨੂੰ ਮਨੁੱਖਾ ਜਨਮ ਦੇਤਾ ਉੱਚੀ ਸ਼੍ਰੇਣੀ 'ਚ, ਉੱਚੀ ਸ਼੍ਰੇਣੀ 'ਚ ਅਕਾਲ ਪੁਰਖ ਪਿਤਾ ਪ੍ਰਮਾਤਮਾ ਨੇ ਤੈਨੂੰ ਜਨਮ ਦੇ ਕੇ ਭੇਜਤਾ, ਪਰ ਜਿਹੜੇ ਤੇਰੇ ਕਰਮ ਹੈ, ਜਿਹੜੇ ਤੇਰੇ ਕੰਮ ਨੇ, ਉਹ ਕੀ ਹੈ? ਉਹ ਕਹਿੰਦਾ ਚੁਰਾਸੀ ਲੱਖ ਜੂਨੀਆਂ ਦੇ ਜਿਹੜੀ ਜਾਨਵਰ ਨੇ, ਪਸ਼ੂ ਹੈ ਜਾਂ ਜਿੰਨੇ ਵੀ ਜੀਵ ਹੈ, ਕਹਿੰਦਾ ਉਹਨਾਂ ਨਾਲੋਂ ਵੀ ਭੈੜੇ ਆ, ਉਹਨਾਂ ਨਾਲੋਂ ਵੀ ਭੈੜੇ ਨੇ। ਸਤਿਗੁਰੂ ਫਰਮਾਨ ਕਰ ਰਹੇ ਨੇ ਕਿ ਕਰਤੂਤ ਪਸ਼ੂ ਕੀ ਮਾਨਸ ਜਾਤ। ਇਹ ਕਿਉਂ ਲਿਖਣਾ ਪੈ ਗਿਆ ਗੁਰੂ ਸਾਹਿਬ ਨੂੰ? ਗੁਰੂ ਸਾਹਿਬ ਨੂੰ ਲਿਖਣਾ ਪੈ ਗਿਆ ਗੁਰੂ ਪਿਆਰੇ ਕਿ ਉਹਨਾਂ ਨੂੰ ਪਤਾ ਸੀਗਾ ਕਿ ਆਉਣ ਵਾਲਾ ਸਮਾਂ, ਆਉਣ ਵਾਲਾ ਵਕਤ ਕਿਸ ਤਰ੍ਹਾਂ ਦਾ ਹੈ, ਇਹਨਾਂ ਨੇ ਨਹੀਂ ਸਮਝਣਾ। ਫਿਰ ਲਿਖਿਆ ਕਿਉਂ ਆ? ਲਿਖਿਆ ਇਸੇ ਵਾਸਤੇ ਆ ਕਿ ਕੋਈ ਹੈ, ਕੋਈ ਹਜ਼ਾਰਾਂ ਚੋਂ, ਲੱਖਾਂ ਚੋਂ ਕੋਈ ਇੱਕ ਇੱਕ ਜੀਵ ਕੋਈ ਹੈ, ਕੋਈ ਵਿਰਲਾ ਵਿਰਲਾ ਕੋਈ, ਇਸੇ ਕਰਕੇ ਉਹਨਾਂ ਵਾਸਤੇ ਲਿਖਿਆ ਹੈ। ਕੋਈ ਵਿਰਲਿਆਂ ਦੇ ਵਿੱਚ ਕੋਈ ਆਪਾਂ ਵੀ ਆ।